ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। Sadi Dharti Sade Lok ਚੈਨਲ ਤੇ ਦਰਸ਼ਕੋ ਤੁਹਾਡਾ ਸਵਾਗਤ ਹੈ। ਮੱਲਾਂਵਾਲਾ ਰੇਲਵੇ ਸਟੇਸ਼ਨ ਤੇ ਅੱਜ ਅਸੀਂ ਮੌਜੂਦ ਹੈਗੇ ਹਾਂ। ਤਸਵੀਰਾਂ ਤੁਸੀਂ ਵੇਖ ਸਕਦੇ ਹੋ। ਮੱਲਾਂਵਾਲਾ ਰੇਲਵੇ ਸਟੇਸ਼ਨ, 3 ਅਕਤੂਬਰ 2024 ਅੱਜ ਇਹ ਲੋਕੇਸ਼ਨ ਹੈਗੀ ਮੱਲਾਂਵਾਲਾ ਰੇਲਵੇ ਸਟੇਸ਼ਨ। ਇੱਥੇ ਜਿਹੜਾ ਅੱਜ ਵੱਖ-ਵੱਖ ਕਿਸਾਨ ਜਥੇਬੰਦੀਆਂ, ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ, ਜਿਹੜੇ ਕਿਸਾਨ ਮਜ਼ਦੂਰ ਮੋਰਚਾ ਤੇ ਸੰਯੁਕਤ ਕਿਸਾਨ ਮੋਰਚਾ ਗੈਰ ਰਾਜਨੀਤਿਕ ਵੱਲੋਂ ਇੱਕ ਦੇਸ਼ ਭਰੀ ਅੰਦੋਲਨ ਦਾ ਇੱਕ ਐਲਾਨ ਕੀਤਾ ਗਿਆ। ਉੱਥੇ ਅੱਜ ਰੇਲ ਰੋਕੋ ਅੰਦੋਲਨ ਦੇ ਅੱਜ ਜਿੱਥੇ ਵੱਡੇ ਪੱਧਰ ਤਸਵੀਰਾਂ ਤੁਸੀਂ ਦੇਖ ਸਕਦੇ ਹੋ। ਮੱਲਾਂਵਾਲਾ ਰੇਲਵੇ ਸਟੇਸ਼ਨ ਤੇ ਅੱਜ ਅਸੀਂ ਮੌਜੂਦ ਹੈਗੇ ਹਾਂ, ਤਸਵੀਰਾਂ ਤੁਸੀਂ ਵੇਖ ਸਕਦੇ ਹੋ। ਇਹ ਜਿਹੜਾ ਮੁੱਖ ਰੂਪ 'ਚ ਦਿੱਲੀ ਅੰਦੋਲਨ ਦੀਆਂ ਰਹਿੰਦੀਆਂ ਮੰਗਾਂ ਨੂੰ ਲੈ ਕੇ ਔਰ ਲਖੀਮਪੁਰ ਖੀਰੀ ਦੇ ਵਿੱਚ ਜਿਹੜਾ ਪਿਛਲੇ ਕਾਫੀ ਸਮਾਂ ਹੋ ਗਿਆ, ਉੱਥੇ ਬੀਜੇਪੀ ਦੇ ਜਿਹੜੇ ਗ੍ਰਹਿ ਰਾਜ ਮੰਤਰੀ, ਉਹਨਾਂ ਦਾ ਜਿਹੜਾ ਲੜਕਾ ਸੀਗਾ, ਉਹਦੇ ਵੱਲੋਂ ਇੱਕ ਚਾਰ ਕਿਸਾਨਾਂ ਨੂੰ ਔਰ ਇੱਕ ਪੱਤਰਕਾਰ ਨੂੰ ਜਿਹੜਾ ਦਰੜ ਕੇ ਜਿਹੜਾ ਆਪਣੀ ਜੀਭ ਦੇ ਨਾਲ ਸ਼ਹੀਦ ਕਰ ਦਿੱਤਾ ਗਿਆ ਸੀ। ਉਸ ਚੀਜ਼ ਨੂੰ ਲੈ ਕੇ ਔਰ ਸਾਰੀਆਂ ਮੰਗਾਂ ਮੁੱਖ ਰੂਪ 'ਚ ਜਿਹੜਾ ਦਿੱਲੀ ਅੰਦੋਲਨ, ਉਸ ਦੀਆਂ ਜਿਹੜੀਆਂ ਵੱਡੀਆਂ ਮੰਗਾਂ ਨੂੰ ਲੈ ਕੇ ਜਿਹੜਾ ਅੱਜ ਰੇਲਵੇ ਟਰੈਕ ਤੇ ਮੱਲਾਂਵਾਲਾ ਖਾਸ ਅਸੀਂ ਮੌਜੂਦ ਹੈਗੇ ਹਾਂ। ਜੇਕਰ ਫਿਰੋਜ਼ਪੁਰ ਦੀ ਗੱਲ ਕਰਦੇ ਹਾਂ ਤੇ ਪੰਜ ਥਾਵਾਂ ਤੇ ਅੱਜ ਇੱਥੇ ਰੇਲਵੇ ਟਰੈਕ ਜਾਮ ਕੀਤਾ ਗਿਆ। ਮਖੂ, ਮੱਲਾਂਵਾਲਾ ਖਾਸ, ਫਿਰੋਜ਼ਪੁਰ ਛਾਉਣੀ, ਤਲਵੰਡੀ ਭਾਈ ਔਰ ਗੁਰੂ ਹਰਸਹਾਏ। ਪੰਜ ਥਾਵਾਂ ਤੇ ਅੱਜ ਰੇਲ ਰੋਕੋ ਅੰਦੋਲਨ ਜਿਹੜਾ ਕੀਤਾ ਜਾ ਰਿਹਾ ਹੈ ਵੱਖ-ਵੱਖ ਕਿਸਾਨ ਮਜ਼ਦੂਰ ਜਥੇਬੰਦੀਆਂ ਵੱਲੋਂ। ਆਪਾਂ ਕਰਦੇ ਹਾਂ ਗੱਲਬਾਤ ਤੇ ਵੇਖਦੇ ਹਾਂ ਹੋਰ। ਮੇਰੇ ਨਾਲ ਇੱਕ ਕਿਸਾਨ ਆਗੂ ਹੈਗੇ ਆ, ਆਪਾਂ ਸਾਰੀ ਜਾਣਕਾਰੀ ਲੈਂਦੇ ਹਾਂ। ਬਾਈ ਜੀ, ਕੀ ਨਾਂ ਹੈ ਆਪਣਾ?
ਗੁਰਮੇਲ ਸਿੰਘ ਫਤਿਹਵਾਲਾ, ਡਿਸਟ੍ਰਿਕਟ ਸੈਕਟਰੀ, ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਪੰਜਾਬ।
ਅੱਜ ਜਿਹੜਾ ਇਹ ਧਰਨੇ ਮੁਜ਼ਾਹਰੇ ਕੀਤੇ ਜਾ ਰਹੇ, ਰੇਲ ਰੋਕੋ ਜਿਹੜੇ ਅੰਦੋਲਨ ਕੀਤੇ ਜਾ ਰਹੇ ਆ, ਪੂਰੇ ਪੰਜਾਬ ਭਰ ਦੇ, ਦੇਸ਼ ਭਰੀ ਅੰਦੋਲਨ ਕੀਤੇ ਜਾ ਰਹੇ, ਇਹਦੇ ਬਾਰੇ ਕੀ ਕਹੋਗੇ?
ਦੇਖੋ ਜੀ, ਦੋਨੋਂ ਫੋਰਮ ਜੋ ਸੰਘਰਸ਼ ਕਰ ਰਹੇ ਆ ਬਾਰਡਰਾਂ ਦੇ ਉੱਤੇ, ਕਿਸਾਨ ਮਜ਼ਦੂਰ ਮੋਰਚਾ ਤੇ ਐਸਕੇਐਮ ਗੈਰ ਰਾਜਨੀਤਿਕ, ਉੱਥੋਂ ਐਲਾਨ ਕੀਤਾ ਗਿਆ ਸੀ ਕਿ 3 ਅਕਤੂਬਰ ਨੂੰ ਜੋ ਰੇਲਾਂ ਦੇ ਚੱਕੇ ਜਾਮ ਜਿਹੜੇ ਪੂਰੇ ਦੇਸ਼ ਦੇ ਵਿੱਚ ਕੀਤੇ ਜਾਣ, ਕਿਉਂਕਿ ਅੱਜ ਦੇ ਦਿਨ ਪਿਛਲੇ ਦਿੱਲੀ ਅੰਦੋਲਨ ਸਮੇਂ ਲਖੀਮਪੁਰ ਖੀਰੀ ਵਿਖੇ ਜੋ ਕੇਂਦਰੀ ਰਾਜ ਗ੍ਰਹਿ ਮੰਤਰੀ ਸੀ ਅਜੇ ਮਿਸ਼ਰਾ ਟੈਣੀ, ਉਹਨਾਂ ਦੇ ਬੇਟੇ ਵੱਲੋਂ ਚਾਰ ਕਿਸਾਨ ਤੇ ਇੱਕ ਪੱਤਰਕਾਰ ਨੂੰ ਗੱਡੀ ਥੱਲੇ ਦਰੜ ਕੇ ਜਿਹੜਾ ਸ਼ਹੀਦ ਕਰ ਦਿੱਤਾ ਗਿਆ ਸੀ। ਦੋਸ਼ੀ ਖੁੱਲ੍ਹੇ ਆਮ ਜਿਹੜੇ ਤੁਰੇ ਫਿਰ ਰਹੇ ਆ, ਉਹਨਾਂ ਨੂੰ ਪੈਰੋਲ ਦੇ ਕੇ ਛੱਡ ਦਿੱਤਾ ਗਿਆ ਵਾ। ਉਹਨਾਂ ਨੂੰ ਸਖਤ ਤੋਂ ਸਖਤ ਸਜ਼ਾਵਾਂ ਦਿਵਾਉਣ ਵਾਸਤੇ ਅੱਜ ਦਾ ਜਿਹੜਾ ਧਰਨਾ, ਨਾਲ ਜਿਹੜੇ ਸਾਡੇ ਸ਼ਹੀਦ ਹੋਏ ਕਿਸਾਨ ਤੇ ਇੱਕ ਪੱਤਰਕਾਰ ਆ, ਉਹਨਾਂ ਦੀ ਜਿਹੜੀ ਬਰਸੀ ਮੌਕੇ ਉਹਨਾਂ ਨੂੰ ਸ਼ਰਧਾ ਦੇ ਫੁੱਲ ਭੇਟ ਕਰ ਰਹੇ ਆ ਤੇ ਉਹਨਾਂ ਦੇ ਪਾਏ ਹੋਏ ਪੂਰਨਿਆਂ ਤੇ ਉਹਨਾਂ ਦੇ ਕਾਤਲਾਂ ਨੂੰ ਸਜ਼ਾਵਾਂ ਦਿਵਾਉਣ ਤੱਕ ਤੇ ਕਿਸਾਨੀ ਮੰਗਾਂ ਲਾਗੂ ਕਰਾਉਣ ਤੱਕ ਸੰਘਰਸ਼ ਰੱਖਣ ਦਾ ਅਹਿਦ ਕਰ ਰਹੇ ਆ। ਨਾਲ ਜੋ ਸਾਡੀਆਂ ਮੰਗਾਂ, ਐਮਐਸਪੀ ਗਰੰਟੀ ਕਾਨੂੰਨ ਜਿਹੜਾ ਉਹ ਬਣਾਵੇ ਕੇਂਦਰ ਸਰਕਾਰ, ਕਿਸਾਨ ਜਿਹੜਾ ਪ੍ਰਦੂਸ਼ਣ ਐਕਟ ਦੇ ਵਿੱਚੋਂ ਕਿਸਾਨਾਂ ਨੂੰ ਬਾਹਰ ਕੱਢਿਆ ਜਾਵੇ, ਕਿਉਂਕਿ ਪਰਾਲੀ ਦੇ ਨਾਂ ਦੇ ਉੱਤੇ ਹਰ ਸਾਲ ਜਿਹੜਾ ਉਹ ਕਿਸਾਨਾਂ ਨੂੰ ਭੰਡਿਆ ਜਾ ਰਿਹਾ ਵਾ, ਕਿਸਾਨਾਂ ਨੂੰ ਜਿਹੜਾ ਉਹ ਮਸਲੇ ਦਾ ਹੱਲ ਕੱਢ ਕੇ ਨਹੀਂ ਦਿੱਤਾ ਜਾ ਰਿਹਾ। ਸਾਡੀ ਮੰਗ ਆ 7000 ਰੁਪਈਆ ਪ੍ਰਤੀ ਏਕੜ ਜਿਹੜਾ ਉਹ ਕਿਸਾਨਾਂ ਨੂੰ ਮੁਆਵਜ਼ਾ ਦੇਵੇ ਸਰਕਾਰ, ਕਿਉਂਕਿ ਪਹਿਲਾਂ ਹੀ ਕਿਸਾਨ ਕਰਜ਼ਈ ਬਹੁਤ ਆ, ਉਹ ਥੋੜ੍ਹੇ ਸਮੇਂ ਦੇ ਵਿੱਚ ਪਰਾਲੀ ਦੀ ਸਾਂਭ ਸੰਭਾਲ ਜਿਹੜੀ ਉਹ ਨਹੀਂ ਕਰ ਸਕਦੇ। ਮਸਲੇ ਦਾ ਹੱਲ ਕੱਢਿਆ ਜਾਵੇ, ਨਾ ਕਿ ਕਿਸਾਨਾਂ ਦੇ ਉੱਤੇ ਜੋ ਤੁਗਲਕੀ ਫਰਮਾਨ ਛੱਡ ਕੇ ਪਰਚੇ ਕਰਾਂਗੇ ਜੀ, ਪੰਜਾਬ ਸਰਕਾਰ ਕਹਿ ਰਹੀ ਆ ਰੈੱਡ ਐਂਟਰੀਆਂ ਕਰਾਂਗੇ ਜਾਂ ਪਾਸਪੋਰਟ ਰੱਦ ਕਰਾਂਗੇ, ਇਹੋ ਜਿਹੇ ਤੁਗਲਕੀ ਫਰਮਾਨ ਛੱਡ ਰਹੀ ਆ। ਉਹਨਾਂ ਨੂੰ ਅਸੀਂ ਕਹਿਣਾ ਚਾਹੁੰਦੇ ਕਿ ਸਾਡਾ ਜਥੇਬੰਦੀ ਦਾ ਐਲਾਨ ਆ, ਜੇਕਰ ਤੁਹਾਡੀ ਕੋਈ ਵੀ ਅਫਸਰਸ਼ਾਹੀ ਪਿੰਡਾਂ ਦੇ ਵਿੱਚ ਚਾਹੇ ਕੋਈ ਮੰਤਰੀ ਵਿਧਾਇਕ ਸਰਕਾਰ ਦੇ ਆਉਂਦੇ ਆ, ਅਸੀਂ ਪਿੰਡਾਂ ਦੇ ਵਿੱਚ ਜਿਹੜੀਆਂ ਉਹਨਾਂ ਦੀਆਂ ਐਂਟਰੀਆਂ ਬੈਨ ਕਰਾਂਗੇ। ਤੇ ਜੇਕਰ ਸਾਡੇ ਪਰਚੇ ਕਿਸਾਨਾਂ ਦੇ ਧੱਕੇ ਨਾਲ ਸਰਕਾਰ ਨੇ ਕਰਨ ਦੀ ਕੋਸ਼ਿਸ਼ ਕੀਤੀ ਤਾਂ ਅਸੀਂ ਥਾਣਿਆਂ ਦੇ ਵੀ ਘਿਰਾਓ ਕਰਨ ਦੀ ਲੋੜ ਪਈ ਤੇ ਉਹ ਕਰਾਂਗੇ। ਨਾਲ ਸਾਡਾ 1 ਤਰੀਕ ਨੂੰ ਪੰਜਾਬ ਸਰਕਾਰ ਕਹਿੰਦੀ ਸੀ ਕਿ 1 ਅਕਤੂਬਰ ਤੋਂ ਝੋਨੇ ਦੀ ਖਰੀਦ ਅਸੀਂ ਸ਼ੁਰੂ ਕਰਾਂਗੇ। ਅੱਜ 3 ਅਕਤੂਬਰ ਹੋ ਗਿਆ, ਕਿਸੇ ਮੰਡੀ ਦੇ ਵਿੱਚ ਝੋਨੇ ਦੀ ਖਰੀਦ ਅਜੇ ਤੱਕ ਸ਼ੁਰੂ ਨਹੀਂ ਹੋਈ, ਕਿਉਂਕਿ ਆੜ੍ਹਤੀਆਂ ਤੇ ਮਜ਼ਦੂਰਾਂ ਦੀ ਹੜਤਾਲ ਚੱਲ ਰਹੀ ਆ। ਸਮਾਂ ਰਹਿੰਦਿਆਂ ਇਹਨਾਂ ਸਰਕਾਰ ਨੇ ਕਿਉਂ ਨਹੀਂ ਮਸਲਿਆਂ ਦਾ ਹੱਲ ਕੀਤਾ? ਸਮਾਂ ਰਹਿੰਦਿਆਂ ਪਤਾ ਸੀ ਵੀ 1 ਤਰੀਕ ਨੂੰ ਖਰੀਦ ਸ਼ੁਰੂ ਕਰਨੀ, ਉਹਨਾਂ ਦੇ ਮੰਗਾਂ ਮਸਲੇ ਹੱਲ ਕਰਦੇ ਤੇ 1 ਤਰੀਕ ਤੋਂ ਝੋਨੇ ਦੀ ਖਰੀਦ ਜਿਹੜੀ ਸ਼ੁਰੂ ਕੀਤੀ ਜਾਂਦੀ। ਜੇਕਰ ਇਹ ਮਸਲਾ ਨਾ ਹੱਲ ਹੋਇਆ ਤੇ ਸਾਨੂੰ ਕਿਸਾਨਾਂ ਨੂੰ ਵੀ ਨਾਲ ਉਹਨਾਂ ਦੇ ਮਿਲ ਕੇ ਅੰਦੋਲਨ ਸ਼ੁਰੂ ਕਰਨਾ ਪਊਗਾ, ਜਿਸ ਦੀ ਜ਼ਿੰਮੇਵਾਰ ਪੰਜਾਬ ਤੇ ਕੇਂਦਰ ਸਰਕਾਰ ਹੋਊਗੀ। ਅਸੀਂ ਕਹਿੰਦੇ ਤੁਰੰਤ ਖਰੀਦ ਸ਼ੁਰੂ ਕੀਤੀ ਜਾਵੇ। ਇਹਦੇ ਨਾਲ ਜਿਹੜਾ ਡੀਏਪੀ ਦਾ ਬਲੈਕ ਦਾ ਬਹੁਤ ਬੋਲਬਾਲਾ ਚੱਲ ਰਿਹਾ ਵਾ, ਅਖੌਤੀ ਬਲੈਕ ਕੀਤੀ ਜਾ ਰਹੀ ਆ। ਡੀਏਪੀ ਡਿਸਟ੍ਰੀਬਿਊਟਰਾਂ ਕੋਲੇ ਬਹੁਤ ਪਹੁੰਚ ਰਹੀ ਆ, ਪਰ ਜਾਣ ਬੁੱਝ ਕੇ ਸਾਡੇ ਜ਼ਿਲ੍ਹੇ ਦੇ ਵਿੱਚ ਜਾਂ ਜ਼ਿਲ੍ਹਿਆਂ ਵਾਈਜ਼ ਜਿਹੜਾ ਸਟਾਕ ਆਉਂਦਾ, ਉਹ ਜ਼ਿਲ੍ਹੇ ਦੇ ਵਿੱਚ ਵੰਡ ਕਰਨ ਦੀ ਬਜਾਏ ਬਲੈਕ ਰੇਟਾਂ ਤੇ ਦੂਜੇ ਜ਼ਿਲ੍ਹਿਆਂ 'ਚ ਭੇਜਿਆ ਜਾ ਰਿਹਾ। ਤੇ ਜ਼ਿਲ੍ਹੇ ਦੇ ਜਿਹੜੇ ਸਾਡੇ ਸੁਸਾਇਟੀਆਂ ਦੇ ਹੈਗੇ ਸੈਕਟਰੀ ਜਾਂ ਦੁਕਾਨਾਂ ਵਾਲੇ ਆ, ਉਹਨਾਂ ਨੂੰ ਕਹਿ ਰਹੇ ਆ ਕਿ ਜਾਂ ਤੇ ਨੈਨੋ ਯੂਰੀਆ ਨਾਲ ਲਓ ਜਾਂ ਹੋਰ ਸਮੱਗਰੀ ਦੇ ਰਹੇ ਆ। ਉਹ ਇਹ ਸਾਰਾ ਕੁਝ ਡਿਸਟ੍ਰੀਬਿਊਟਰਾਂ ਦੇ ਵੱਲੋਂ ਕੀਤਾ ਜਾ ਰਿਹਾ। ਅਸੀਂ ਕਹਿਣਾ ਚਾਹੁੰਦੇ ਖੇਤੀਬਾੜੀ ਵਿਭਾਗ ਨੂੰ, ਡੀਸੀ ਸਾਹਿਬ ਨੂੰ ਵੀ ਤੁਰੰਤ ਇਹ ਮਸਲੇ ਦਾ ਵੀ ਜਿਹੜਾ ਕਿਸਾਨਾਂ ਦਾ ਹੱਲ ਕੀਤਾ ਜਾਵੇ। ਬਿਜਾਈ ਕਣਕ ਦੀ ਵੀ ਆ ਰਹੀ ਆ, ਸਬਜ਼ੀ ਦੀ ਵੀ ਜਿਹੜੀ ਉਹ ਆਲੂਆਂ ਦੀ ਬਿਜਾਈ ਚੱਲ ਰਹੀ ਆ, ਇਹ ਮੁਸ਼ਕਲ ਦੂਰ ਕੀਤੀ ਜਾਵੇ। ਇਹ ਸਾਡੀਆਂ ਮੰਗਾਂ ਦੇ ਨਾਲ ਜਿਹੜਾ ਜ਼ਿਲ੍ਹਾ ਪ੍ਰਸ਼ਾਸਨ ਨਾਲ, ਸਿਵਲ ਪ੍ਰਸ਼ਾਸਨ ਦੇ ਨਾਲ ਤੇ ਪੁਲਿਸ ਪ੍ਰਸ਼ਾਸਨ ਦੇ ਨਾਲ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਦੀਆਂ ਪਿਛਲੇ ਲੰਮੇ ਸਮੇਂ ਤੋਂ ਮੰਗਾਂ ਲਟਕਦੀਆਂ ਆ ਰਹੀਆਂ, ਉਹ ਵੀ ਮੰਗ ਕਰ ਰਹੇ ਆ ਤੁਰੰਤ ਹੱਲ ਕੀਤੀਆਂ ਜਾਣ। ਮੀਟਿੰਗ ਕਰਕੇ ਮਸਲੇ ਹੱਲ ਕਰੇ ਐਸਐਸਪੀ ਮੈਡਮ ਤੇ ਡੀਸੀ ਮੈਡਮ। ਜੇਕਰ ਨਹੀਂ ਸੁਣਵਾਈ ਇਸ ਮਸਲੇ ਤੇ ਹੁੰਦੀ ਤੇ ਰੇਲ ਰੋਕੋ ਜੋ 12:30 ਤੋਂ 2:30 ਤੱਕ ਆ, ਇਹਨੂੰ ਅੱਗੇ ਵੀ ਜਿਹੜਾ ਵਧਾਇਆ ਜਾ ਸਕਦਾ।
ਧੰਨਵਾਦ ਪ੍ਰਧਾਨ ਜੀ।
ਧੰਨਵਾਦ।
ਸਾਡੇ ਨਾਲ ਮੱਲਾਂਵਾਲਾ ਰੇਲਵੇ ਸਟੇਸ਼ਨ ਤੇ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਦੇ ਸਰਦਾਰ ਸੁਖਵਿੰਦਰ ਸਿੰਘ ਸੂਬਾ ਪ੍ਰਧਾਨ ਮੌਜੂਦ ਹੈਗੇ ਆ। ਸਵਰਾਜ ਜੀ, ਅੱਜ ਜਿਹੜੇ ਦੇਸ਼ ਵਿਆਪੀ ਅੰਦੋਲਨ ਲੱਗੇ ਆ, ਰੇਲ ਰੋਕੋ ਅੰਦੋਲਨ ਲੱਗੇ, ਉਹਨਾਂ ਬਾਰੇ ਕੀ ਕਹਿਣਾ ਚਾਹੋਗੇ?
ਅੱਜ ਦੇ ਜਿਹੜੇ ਅੰਦੋਲਨ ਆ, ਦੋਵਾਂ ਫੋਰਮਾਂ ਵੱਲੋਂ ਲਾਏ ਗਏ ਆ। ਮੇਰੇ ਨਾਲ ਜਿਹੜੀਆਂ ਸਾਡੀ ਸਾਥੀ ਜਥੇਬੰਦੀਆਂ ਵਾ, ਉਹਨਾਂ ਦੇ ਆਗੂ ਸਾਹਿਬਾਨ ਵੀ ਖੜੋਤੇ ਆ ਔਰ ਪੂਰੇ ਭਾਰਤ ਦੇ ਵਿੱਚ ਨੇ ਅੰਦੋਲਨ। ਅੱਜ ਦੇ 2 ਘੰਟੇ ਵਾਸਤੇ ਰੇਲ ਦਾ ਚੱਕਾ ਜਾਮ ਆ। ਜਿਹੜੇ ਸਾਡੇ 3 ਅਕਤੂਬਰ 2021 ਨੂੰ ਚਾਰ ਕਿਸਾਨ ਤੇ ਇੱਕ ਪੱਤਰਕਾਰ ਦਰੜ ਕੇ ਸ਼ਹੀਦ ਕੀਤਾ ਸੀ, ਉਹਨਾਂ ਦੀ ਯਾਦ ਦੇ ਵਿੱਚ ਔਰ ਸਰਕਾਰ ਦੇ ਵਿੱਚ ਬੈਠਾ ਅਜੇ ਮਿਸ਼ਰਾ ਟੈਣੀ, ਉਹਦੇ ਪ੍ਰਤੀ ਸਾਡੀ ਨਫ਼ਰਤ ਵਾ ਵੀ ਉਸ ਬੰਦੇ ਨੂੰ ਅਜੇ ਤੱਕ ਸਜ਼ਾ ਕੋਈ ਨਹੀਂ, ਅੱਜ ਤੱਕ ਵੀ ਉਹਨੂੰ ਭਾਜਪਾ ਦੇ ਵਿੱਚ ਰੱਖ ਕੇ ਬੈਠੇ ਆ। ਉਹਦੇ ਵਾਸਤੇ 2 ਘੰਟੇ ਦਾ ਜਿਹੜਾ ਉਹ ਚੱਕਾ ਜਾਮ ਆ। ਔਰ ਨਾਲ ਇਹ ਕੇਂਦਰ ਸਰਕਾਰ ਨੂੰ ਇਹ ਚੇਤਾਵਨੀ ਆ ਵੀ ਕੇਂਦਰ ਸਰਕਾਰ ਕਹਿੰਦੀ ਵੀ 750 ਜਿਹੜੇ ਉਹ ਬੈਠੇ ਆ, ਅਮਿਤ ਸ਼ਾਹ ਦਾ ਬਿਆਨ ਆਇਆ ਸੀਗਾ। ਅੱਜ ਹਜ਼ਾਰਾਂ ਥਾਵਾਂ ਦੇ ਉੱਤੇ ਰੇਲਵੇ ਟਰੈਕ ਜਾਮ ਕਰਕੇ ਅਸੀਂ ਦੱਸਿਆ ਵਾ ਵੀ ਅਸੀਂ 750 ਨਹੀਂ ਗੇ, ਇਹ ਲੱਖਾਂ ਦੀ ਗਿਣਤੀ ਦੇ ਵਿੱਚ ਵਾ। ਜਿਸ ਦਿਨ ਇਹ ਲੱਖਾਂ ਦੀ ਗਿਣਤੀ ਦਿੱਲੀ ਨੂੰ ਤੁਰ ਪਈ, ਦਿੱਲੀ ਦੇ ਦਰਵਾਜ਼ੇ ਖੁੱਲ੍ਹੇ ਹੋ ਜਾਣਗੇ, ਰਸਤੇ ਖੋਲ੍ਹਣੇ ਪੈਣਗੇ। ਸੋ ਅਜੇ ਵੀ ਸਰਕਾਰ ਕੋਲੇ ਮੌਕਾ ਵਾ, ਜਿਹੜੀਆਂ ਮੰਗਾਂ ਨੂੰ ਲੈ ਕੇ ਅਸੀਂ ਬੈਠੇ ਹੋਏ ਆ, ਉਹਨਾਂ ਮੰਗਾਂ ਵੱਲੇ ਫੌਰਨ ਧਿਆਨ ਦੇਵੇ ਤੇ ਜਿਹੜੇ ਇਹਨਾਂ ਨੇ ਪਟੇ ਲਾਹ ਕੇ ਛੱਡੇ ਹੋਏ ਆ ਰਵਨੀਤ ਬਿੱਟੂ ਵਰਗੇ, ਉਹਨਾਂ ਦੇ ਉੱਤੇ ਲਗਾਮ ਕੱਸਣ, ਕਿਉਂਕਿ ਉਹ ਨਫ਼ਰਤਾਂ ਦੀ ਰਾਜਨੀਤੀ ਕਰਨਾ ਜਾਣਦੇ ਆ, ਉਹਨਾਂ ਨੂੰ ਭਾਈਚਾਰਿਆਂ ਦੀ ਰਾਜਨੀਤੀ ਨਹੀਂ ਆਉਂਦੀ ਤੇ ਸਟੇਟ ਨੇ ਉਹਨੂੰ ਵਰਤਿਆ ਹੋਇਆ ਵਾ, ਕਿਉਂਕਿ ਨਾਗਪੁਰ ਦੇ ਵਿੱਚ ਇੱਕ ਪੱਗ ਵਾਲਾ ਚਾਹੀਦਾ ਸੀ, ਉਹ ਪੱਗ ਵਾਲੇ ਨੂੰ ਲੈ ਕੇ ਸਾਡੇ ਕਿਸਾਨਾਂ ਦੇ ਅੰਦੋਲਨ ਦੇ ਬਰਖਲਾਫ ਬਿਆਨ ਦੇਣ ਵਾਸਤੇ ਵਰਤ ਰਹੇ ਆ, ਜਿਹਦੀ ਅਸੀਂ ਦੋਵਾਂ ਫੋਰਮਾਂ ਵੱਲੋਂ ਪਹਿਲਾਂ ਹੀ ਨਿਖੇਧੀ ਕਰ ਚੁੱਕੇ ਹਾਂ। ਤੇ ਆਉਣ ਵਾਲੇ ਦਿਨਾਂ ਦੇ ਵਿੱਚ ਕਹਿੰਦੇ ਆ ਵੀ ਇਹਨਾਂ ਬਿਆਨਾਂ ਤੋਂ ਕੰਗਣਾ ਰਣੌਤ ਹੋਵੇ, ਭਾਵੇਂ ਖੱਟੜ ਹੋਵੇ, ਭਾਵੇਂ ਰਵਨੀਤ ਹੋਵੇ, ਭਾਵੇਂ ਕੋਈ ਹੋਰ ਹੋਵੇ, ਇਹਨਾਂ ਬਿਆਨਾਂ ਤੋਂ ਗੁਰੇਜ਼ ਕਰਨ ਤੇ ਕਿਸਾਨਾਂ ਮਜ਼ਦੂਰਾਂ ਦੀਆਂ ਹੱਕੀ ਮੰਗਾਂ ਜਿਹੜੀਆਂ ਉਹਨਾਂ ਵੱਲੇ ਧਿਆਨ ਦੇ ਕੇ 140 ਕਰੋੜ ਭਾਰਤੀਆਂ ਨੂੰ ਨਿਆਂ ਦੇਣ, ਕਿਉਂਕਿ ਇਹ ਦੋਵੇਂ ਫੋਰਮਾਂ ਦੇ ਆਗੂਆਂ ਨੇ ਫੈਸਲਾ ਕੀਤਾ ਵਾ, ਜਿੰਨੀ ਦੇਰ ਤੱਕ 140 ਕਰੋੜ ਭਾਰਤੀਆਂ ਨੂੰ ਨਿਆਂ ਨਹੀਂ ਮਿਲਦਾ, ਓਨੀ ਦੇਰ ਤੱਕ ਇਹ ਅੰਦੋਲਨ ਚੱਲਦੇ ਰਹਿਣਗੇ। ਅੱਜ ਦਾ ਭਾਵੇਂ ਸੰਕੇਤਕ 2 ਘੰਟੇ ਦਾ ਵਾ, ਪਰ ਆਉਣ ਵਾਲੇ ਦਿਨਾਂ ਦੇ ਵਿੱਚ ਵੱਡੇ ਫੈਸਲੇ ਵੀ ਲਏ ਜਾ ਸਕਦੇ ਆ, ਜਿਹਦੀਆਂ ਜ਼ਿੰਮੇਵਾਰ ਸਰਕਾਰਾਂ ਹੋਣਗੀਆਂ।
ਪ੍ਰਧਾਨ ਜੀ, ਜਿਸ ਤਰ੍ਹਾਂ ਅੱਜ ਹੁਣ ਇਸ ਦਿਨਾਂ ਦੇ ਵਿੱਚ ਆਪਾਂ ਕਰ ਸਕਦੇ ਹਾਂ ਵੀ ਜਿਸ ਤਰ੍ਹਾਂ ਸਿਆਸਤ ਭਾਰੂ ਹੋਈ ਹੈ, ਪੂਰੇ ਪੰਜਾਬ ਦੇ ਵਿੱਚ ਇਲੈਕਸ਼ਨ ਚੱਲ ਰਹੇ ਆ, ਔਰ ਤੁਸੀਂ ਕੀ ਸੁਨੇਹਾ ਦੇਣਾ ਚਾਹੋਗੇ ਇਸ ਬਾਰੇ ਸਰ?
ਇਹਦੇ ਵਿੱਚ ਜਾਣਬੁੱਝ ਕੇ ਇਹਨਾਂ ਨੇ ਖੇਡ ਖਿਲਾਰੀ ਆ, ਕਿਉਂਕਿ ਇਹਨਾਂ ਨੂੰ ਪਤਾ ਸੀ ਵੀ ਝੋਨਾ ਵੀ ਆ ਗਿਆ ਵਾ ਔਰ ਜਿਹੜਾ ਵਾ ਦਿੱਲੀ ਵਾਲਾ ਅੰਦੋਲਨ ਉਹ ਵੀ ਚੱਲਣਾ ਵਾ। ਦੋਵਾਂ ਬੰਨਿਆਂ ਤੇ ਉਲਝਾਉਣ ਵਾਸਤੇ ਪੰਜਾਬ ਦੀ ਸਰਕਾਰ ਨੇ ਜਾਣਬੁੱਝ ਕੇ ਇਹਨਾਂ ਦਿਨਾਂ ਦੇ ਵਿੱਚ, ਕੰਮ ਦੇ ਵਿੱਚ ਇਲੈਕਸ਼ਨ ਜਿਹੜੇ ਉਹ ਐਲਾਨ ਕੀਤੇ ਆ, ਔਰ ਇਹਨਾਂ ਇਲੈਕਸ਼ਨਾਂ ਦੇ ਵਿੱਚ ਕੋਈ ਸਾਡਾ ਫਾਇਦਾ ਹੋਣ ਵਾਲਾ ਨਹੀਂ। ਸਾਡੀ ਭਾਈਚਾਰੇ ਦੀ ਸਾਂਝ ਟੁੱਟ ਰਹੀ ਆ, ਨਿੱਤ ਗੋਲੀਆਂ ਚੱਲ ਰਹੀਆਂ ਵਾ, ਬੰਦੇ ਜਿਹੜੇ ਆ ਉਹ ਜ਼ਖਮੀ ਹੋ ਰਹੇ ਆ। ਸੌੜੀ ਰਾਜਨੀਤੀ ਭਗਵੰਤ ਮਾਨ ਜਿੱਦਾਂ ਪਹਿਲਿਆਂ ਦੋਵਾਂ ਨੇ ਖੇਡੀ ਸੀ, ਉਸੇ ਤਰ੍ਹਾਂ ਦੀ ਖੇਡ ਰਿਹਾ ਵਾ। ਸਾਡੀ ਲੋਕਾਂ ਨੂੰ ਅਪੀਲ ਵਾ ਵੀ ਪਿੰਡਾਂ ਦੇ ਵਿੱਚ ਭਾਈਚਾਰਾ ਕਾਇਮ ਰੱਖੋ, ਪੰਚਾਇਤਾਂ ਜਿਹੜੀਆਂ ਵਾ ਉਹ ਸਰਬਸੰਮਤੀ ਨਾਲ ਚੁਣੋ, ਤਾਂ ਜੋ ਆਉਣ ਵਾਲੇ ਸਮੇਂ ਦੇ ਵਿੱਚ ਪੰਜਾਬ ਵੱਲੋਂ ਕੋਈ ਠੰਡੀ ਹਵਾ ਦਾ ਬੁੱਲਾ ਪੂਰੀ ਦੁਨੀਆ ਵਿੱਚ ਬੈਠੀ ਕਮਿਊਨਿਟੀ ਨੂੰ, ਪੰਜਾਬੀਆਂ ਨੂੰ ਜਾਵੇ। ਸੋ ਇਹਨਾਂ 15 ਦਿਨਾਂ ਦੇ ਵਿੱਚ ਆਪਣੇ ਆਪ ਨੂੰ ਇਹਨਾਂ ਸਰਕਾਰੀ ਟੌਟਾਂ ਦੇ ਆਖਿਆਂ ਰੋਲ ਕੇ ਨਾ ਰੱਖ ਦਿਓ ਜੇ। ਜੇ ਤੁਸੀਂ ਇਸ ਤਰ੍ਹਾਂ ਹੀ ਰੁਲਦੇ ਰਹੇ ਤੇ ਆਉਣ ਵਾਲੇ ਦਿਨਾਂ ਦੇ ਵਿੱਚ ਤੁਹਾਡੀ ਬਾਤ ਪੁੱਛਣ ਵਾਲਾ ਕੋਈ ਨਹੀਂ ਹੋਊਗਾ। ਸੋ ਇਹ 15 ਦਿਨਾਂ ਦੀ ਖੇਡਬਾਜ਼ੀ ਨੂੰ ਲੰਘ ਜਾਣ ਦਿਓ, ਉਸ ਤੋਂ ਬਾਅਦ ਆਪਣੇ ਮੰਗਾਂ ਮਸਲਿਆਂ ਵੱਲ ਧਿਆਨ ਦਿਓ, ਤਾਂ ਜੋ ਭਾਰਤ ਦਾ ਏਕਾ ਬਰਕਰਾਰ ਰਹੇ ਔਰ ਲੋਕ ਚੜ੍ਹਦੀ ਕਲਾ ਦੇ ਵਿੱਚ ਭਾਈਚਾਰੇ ਦੀ ਸਾਂਝ ਰੱਖ ਕੇ ਇੱਥੇ ਸਦਾ ਜਿਉਂਦੇ ਰਹਿਣ।
ਧੰਨਵਾਦ ਪ੍ਰਧਾਨ ਜੀ।
ਧੰਨਵਾਦ ਜੀ। ਹੋਰ ਆਪਣੇ
ਮੇਰੇ ਨਾਲ ਇੱਕ ਹੋਰ ਕਿਸਾਨ ਆਗੂ ਮੌਜੂਦ ਹੈਗੇ ਆ। ਬਾਈ ਜੀ, ਜਿਹੜਾ ਅੱਜ ਰੇਲ ਰੋਕੋ ਅੰਦੋਲਨ ਜਿਹੜਾ ਦੇਸ਼ ਵਿਆਪੀ ਕੀਤਾ ਜਾ ਰਿਹਾ, ਮੱਲਾਂਵਾਲਾ ਖਾਸ ਆਪਾਂ ਰੇਲਵੇ ਸਟੇਸ਼ਨ ਤੇ ਮੌਜੂਦ ਆ, ਕੀ ਕਹਿਣਾ ਚਾਹੋਗੇ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜ਼ਿਲ੍ਹਾ ਪ੍ਰਧਾਨ ਭਾਰਤੀ ਕਿਸਾਨ ਯੂਨੀਅਨ ਕ੍ਰਾਂਤੀਕਾਰੀ ਗੁਰਪ੍ਰੀਤ ਸਿੰਘ ਫਰੀਦੇਵਾਲਾ। ਅੱਜ ਐਸਕੇਐਮ ਗੈਰ ਰਾਜਨੀਤਿਕ ਤੇ ਕਿਸਾਨ ਮਜ਼ਦੂਰ ਮੋਰਚਾ ਜਥੇਬੰਦੀਆਂ ਵੱਲੋਂ ਜੋ ਵੀ ਕਾਲ ਦਿੱਤੀ ਗਈ ਸੀ, ਉਹਦੇ ਤਹਿਤ ਜਿਹੜਾ ਉੱਥੇ ਮੰਗਾਂ ਨੂੰ ਲੈ ਕੇ ਬੈਠੇ ਆਂ ਜੀ ਸ਼ੰਭੂ ਤੇ ਖਨੌਰੀ ਬਾਰਡਰ ਤੇ, ਉਹਨਾਂ ਦੀ ਮੰਗਾਂ ਨੂੰ ਵੀ ਲੈ ਕੇ ਅੱਜ ਇਹ ਮੋਰਚਾ ਜਿਹੜਾ 2 ਘੰਟੇ ਦਾ ਜਾਮ ਰੱਖਿਆ ਗਿਆ, 12:30 ਵਜੇ ਤੋਂ ਲੈ ਕੇ 2:30 ਵਜੇ ਤੱਕ। ਮੇਨ ਜਿਹੜਾ ਅੱਜ ਦਾ ਮਕਸਦ ਸੀ ਵੀ ਜਿਹੜਾ ਅਜੇ ਮਿਸ਼ਰਾ ਟੈਣੀ ਤੇ ਆਸ਼ੀਸ਼ ਮਿਸ਼ਰਾ ਟੈਣੀ, ਜਦੋਂ ਪਿੱਛੇ 2021 ਦਾ ਪ੍ਰੋਟੈਸਟ ਚੱਲ ਰਿਹਾ ਸੀ, ਉਸ ਟਾਈਮ ਯੂਪੀ ਦੇ ਵਿੱਚ ਉਹਨੇ ਸ਼ਰੇਆਮ ਐਲਾਨ ਕੀਤਾ ਸੀ ਵੀ ਜਿਹੜੇ ਆਪਣੇ ਵੀ ਜਥੇਬੰਦੀਆਂ ਇਹ ਮੰਗ ਰਹੀਆਂ ਵਾ ਆਪਣੀਆਂ ਮੰਗਾਂ, ਉਹ ਜਥੇਬੰਦੀਆਂ ਆਪਣਾ ਹਿਸਾਬ ਲੈ ਲੈਣ। ਮੀਡੀਆ ਦੇ ਵਿੱਚ ਉਹਨੇ ਇਹ ਗੱਲ ਕਹੀ ਵੀ ਜਿਹੜੇ ਲੋਕ ਮੇਰੀ ਰੈਲੀ ਨੂੰ ਜਾਂ ਇੱਥੇ ਰੋਕਣ ਵਾਸਤੇ, ਪ੍ਰੋਟੈਸਟ ਕਰਨ ਵਾਸਤੇ ਆਏ ਆ, ਵੀ ਉਹਨਾਂ ਲੋਕਾਂ ਨੂੰ ਆਪਦੀਆਂ ਜ਼ਮੀਨਾਂ ਦਾ ਹਿਸਾਬ ਲਾ ਲੈਣ ਵੀ ਇੱਥੋਂ ਉੱਠ ਕੇ ਜਾਣਾ ਕਿੱਥੇ ਹੈ। ਦੇਖੋ, ਇੱਕ ਬੰਦਾ ਸ਼ਰੇਆਮ ਮੀਡੀਆ ਦੇ ਵਿੱਚ ਕਹਿ ਰਿਹਾ, ਫਿਰ ਇਸੇ ਜਦੋਂ ਉਹਦੀ ਰੈਲੀ ਫਲਾਪ ਹੋ ਜਾਂਦੀ ਹੈ, ਉੱਥੇ ਪ੍ਰੋਟੈਸਟ ਕਰਦੇ ਲੋਕਾਂ ਦਾ ਹਜੂਮ ਇਕੱਠਾ ਹੋ ਜਾਂਦਾ, ਉਹਦੀ ਰੈਲੀ ਫਲਾਪ ਹੋ ਜਾਂਦੀ, ਹੈਲੀਕਾਪਟਰ ਉਤਰਨ ਨਹੀਂ ਦਿੱਤਾ ਜਾਂਦਾ। ਉਹੀ ਉਹਦਾ ਬੇਟਾ ਟੈਣੀ ਸ਼ਰੇਆਮ ਆਪਣੀ ਥਾਰ ਗੱਡੀ ਲੈ ਕੇ ਤੇ ਤਿੰਨ ਚਾਰ ਗੱਡੀਆਂ ਹੋਰ ਲੈ ਕੇ ਉਹਨਾਂ ਰੈਲੀ ਖਤਮ ਕਰਕੇ ਜਾਂਦੇ ਹੋਏ ਕਿਸਾਨਾਂ ਦੇ ਉੱਪਰ ਚੜ੍ਹਾ ਦਿੱਤੀਆਂ ਜਾਂਦੀਆਂ, ਉਹਨਾਂ ਨੂੰ ਦਰੜ ਦਿੱਤਾ ਜਾਂਦਾ ਹੈ, ਵਿੱਚੋਂ ਚਾਰ ਤੋਂ ਪੰਜ ਕਿਸਾਨ ਸ਼ਹੀਦ ਕਰ ਦਿੱਤੇ ਜਾਂਦੇ ਆ। ਤੇ ਅੱਜ ਤੀਕਰ 2 ਸਾਲ ਹੋ ਗਏ ਆ, 2 ਸਾਲ ਤੋਂ ਵੀ ਉੱਪਰ ਸਮਾਂ ਹੋ ਗਿਆ, ਅੱਜ ਤੀਕਰ ਉਹਨਾਂ ਲੋਕਾਂ ਨੂੰ ਹਜੇ ਤੀਕਰ ਇਨਸਾਫ ਨਹੀਂ ਦਿੱਤਾ। ਜੇ ਉਹਦੇ ਬੇਟੇ ਨੂੰ ਅੰਦਰ ਵੀ ਕੀਤਾ ਗਿਆ, ਪਰ ਕੁਝ ਦਿਨਾਂ, 3 ਮਹੀਨਿਆਂ ਬਾਅਦ ਫੇਰ ਜ਼ਮਾਨਤ ਦੇ ਕੇ ਰਿਹਾਅ ਕਰ ਦਿੱਤਾ ਜਾਂਦਾ। ਪਹਿਲਾਂ ਤਾਂ ਪ੍ਰੋਟੈਸਟ ਕਰਨ ਦੇ ਬਾਅਦ ਉਹਨੂੰ ਮਤਲਬ ਅਰੈਸਟ ਕੀਤਾ ਜਾਂਦਾ, ਉਹਦੇ ਘਰ ਦੇ ਮੂਹਰੇ ਪੋਸਟਰ ਲਾਇਆ ਜਾਂਦਾ ਵੀ ਭਾਈ ਤੁਹਾਡਾ ਆਹ ਗੁਨਾਹ, ਅਸੀਂ ਤੁਹਾਨੂੰ ਇਸ ਕਰਕੇ ਅਰੈਸਟ ਕਰਨ ਵਾਸਤੇ ਜਾਂ ਹਾਜ਼ਰ ਹੋਵੋ। ਪਰ ਦੇਖੋ ਜੀ, ਕਿੱਡੀ ਬੇਰਹਿਮੀ ਹੈ ਸਰਕਾਰ ਦੀ, ਜਿਹੜੇ ਤਾਂ ਲੋਕ ਆਪਣੇ ਹੱਕ ਮੰਗਦੇ ਆ, ਉਹਨਾਂ ਨੂੰ ਦਲਟ ਦਿੱਤਾ ਜਾਂਦਾ, ਕੁਚਲ ਦਿੱਤਾ ਜਾਂਦਾ, ਗੋਲੀਆਂ ਨਾਲ ਸ਼ਹੀਦ ਕਰ ਦਿੱਤਾ ਜਾਂਦਾ, ਜਿਵੇਂ ਸ਼ੁਭਕਰਨ ਨੂੰ ਕੀਤਾ ਸੀ। ਉਹਨਾਂ ਵਾਸਤੇ ਕੋਈ ਕਾਨੂੰਨ ਨਹੀਂ। ਤੇ ਜਿਹੜੇ ਲੋਕ, ਜੇ ਇੱਥੋਂ ਸਾਡਾ ਕੋਈ ਲੀਡਰ, ਜੇ ਕੋਈ ਕਿਸਾਨ ਆਗੂ ਬਿਆਨ ਦੇ ਦੇਵੇ ਵੀ ਅਸੀਂ ਇਹਨਾਂ ਨੂੰ ਪਿੰਡ ਵਿੱਚ ਨਹੀਂ ਵੜਨ ਦਿੱਤਾ ਜਾਵੇਗਾ, ਇਹਨਾਂ ਨੂੰ ਅਸੀਂ ਘੇਰਾਂਗੇ ਜਾਂ ਰੈਲੀਆਂ ਤੇ ਕਰਾਂਗੇ, ਤੇ ਸਾਨੂੰ ਐਸਐਸਪੀ ਜ਼ਿਲ੍ਹੇ ਦੇ ਸੱਦ ਲੈਂਦੇ ਆ ਵੀ ਭਾਈ ਸਾਡੇ ਨਾਲ ਬਹਿ ਕੇ ਗੱਲ ਕਰੋ, ਤੁਸੀਂ ਸ਼ਾਂਤਮਈ ਪ੍ਰੋਗਰਾਮ ਕਰੋ, ਤੁਸੀਂ ਉਹਨਾਂ ਨੂੰ ਨਾ ਘੇਰੋ, ਉਹਨਾਂ ਦਾ ਵੀ ਅਧਿਕਾਰ ਆ ਭਾਈ, ਜੇ ਉਹਨਾਂ ਦਾ ਅਧਿਕਾਰ, ਸਾਡੇ ਵੀ ਅਧਿਕਾਰ ਆ। ਇਹਨਾਂ ਗੱਲਾਂ ਨੂੰ ਲੈ ਕੇ ਜਿਹੜਾ ਅੱਜ ਇੱਥੇ 2 ਘੰਟੇ ਦਾ ਜਾਮ ਕੀਤਾ ਗਿਆ। ਇੱਕ ਪਰਾਲੀ ਦਾ ਮਸਲਾ, ਇੱਕ ਜਿਹੜਾ ਐਮਐਸਪੀ ਦੀ ਗੱਲ ਕਰਦੇ ਆ, ਉਸ ਐਮਐਸਪੀ ਦੇ ਹਾਲਾਤ ਅਸੀਂ ਦੇਖੇ ਆ ਹੁਣ, ਜਿਹੜਾ ਬਾਸਮਤੀ ਸਾਡੀ ਵਿਕ ਰਹੀ ਆ ਤਰਨਤਾਰਨ ਜ਼ਿਲ੍ਹੇ ਵਿੱਚ, ਅੰਮ੍ਰਿਤਸਰ ਜ਼ਿਲ੍ਹੇ ਵਿੱਚ, ਕਿਉਂਕਿ ਉਧਰ ਏਰੀਆ 'ਚ ਕਾਫੀ ਬਾਸਮਤੀ ਲੱਗਦੀ ਹੈ।
ਤਰਨਤਾਰਨ ਜ਼ਿਲ੍ਹੇ ਦੇ।
ਪਹਿਲਾਂ 2500, 3000 ਕੀਤਾ ਜਾਂਦਾ, ਉਸੇ ਬਾਸਮਤੀ, ਸੋਨੇ ਵਰਗੀ ਬਾਸਮਤੀ ਦਾ ਰੇਟ ਮਗਰੋਂ 1700 ਰੁਪਈਆ ਆ ਜਾਂਦਾ, 2000 ਰੁਪਈਆ ਆ ਜਾਂਦਾ। ਕਿਸ ਤਰ੍ਹਾਂ ਸਿੱਧੀ ਲੁੱਟ ਕਰਦੇ ਆ। ਇਹੋ ਅਸੀਂ ਚਾਹੁੰਦੇ ਆ ਵੀ ਜੇ ਸਰਕਾਰ ਐਮਐਸਪੀ ਦਿੰਦੀ ਹੈ, ਕਹਿੰਦੀ ਹੈ ਵੀ ਅਸੀਂ ਇੰਨੀਆਂ ਫਸਲਾਂ ਤੇ ਐਮਐਸਪੀ ਲਾਗੂ ਦਿੱਤੀ ਹੈ, ਪਰ ਉਸ ਦਾ ਕਾਨੂੰਨ ਵੀ ਬਣਾ ਦੇ। ਜੇ ਕਾਨੂੰਨ ਬਣ ਜੂਗਾ, ਜੇ ਵਪਾਰੀ ਖਰੀਦਦਾ ਤਾਂ ਉਸ ਤੋਂ ਘੱਟ ਰੇਟ 'ਚ ਨਾ ਖਰੀਦੇ, ਵੱਧ ਰੇਟ 'ਚ ਖਰੀਦ ਲਵੇ, ਸਾਨੂੰ ਕੋਈ ਦਿੱਕਤ ਨਹੀਂ, ਪਰ ਜਿਹੜਾ ਕਿਸਾਨ ਦੀ ਪੂਰਤੀ ਤਾਂ ਕੀਤੀ ਜਾਵੇ ਨਾ। ਕਿਸਾਨ ਨੇ ਤਾਂ ਇੰਨਾ ਖਰਚਾ ਕੀਤਾ ਇੰਨਾ। ਇੱਕ ਦੂਸਰਾ, ਕਿਸਾਨਾਂ ਨੂੰ ਪ੍ਰਦੂਸ਼ਣ ਕੰਟਰੋਲ ਬੋਰਡ ਚੋਂ ਬਾਹਰ ਕੀਤਾ ਜਾਵੇ, ਕਿਉਂਕਿ ਪ੍ਰਦੂਸ਼ਣ ਅਸੀਂ ਸਿਰਫ ਪੂਰੇ ਸਾਲ ਭਰ ਦੇ ਵਿੱਚ 8% ਹੁੰਦਾ। ਤੇ ਜਿਹੜੀਆਂ ਇਹਨਾਂ ਵੱਡੀਆਂ ਵੱਡੀਆਂ ਗੱਡੀਆਂ ਬਣਾਈਆਂ, ਜਿਨ੍ਹਾਂ ਦੇ ਨਾਲ ਸਾਨੂੰ ਵੀ ਲੁੱਟਿਆ ਜਾਂਦਾ, ਪੂਰੇ ਦੇਸ਼ ਨੂੰ ਟੈਕਸ ਦੇ ਰੂਪ ਵਿੱਚ, ਡੀਜ਼ਲ ਦੇ ਟੈਕਸ ਦੇ ਰੂਪ ਵਿੱਚ, ਪੈਟਰੋਲ ਦੇ ਟੈਕਸ ਦੇ ਰੂਪ ਵਿੱਚ ਲੁੱਟਿਆ ਜਾਂਦਾ, ਉਹਨਾਂ ਤੇ ਲਾਗੂ ਨਹੀਂ, ਉਹਨਾਂ ਤੇ ਕੋਈ ਪ੍ਰਦੂਸ਼ਣ ਨਹੀਂ। ਪਰ ਜੇ ਕਿਸਾਨ ਆਪਣੇ ਪੂਰੇ ਦੇਸ਼ ਦਾ ਢਿੱਡ ਭਰਦਾ ਹੈ ਤੇ ਇਹਦੇ ਤੇ ਪਰਚੇ ਦਰਜ ਹੁੰਦੇ ਆ ਤੇ ਇਹਦੇ ਤੇ ਵੱਖ-ਵੱਖ ਧਾਰਾਵਾਂ ਲੱਗਦੀਆਂ।
ਅਗਲਾ ਐਕਸ਼ਨ ਕੀ ਹੋਊਗਾ ਜਥੇਬੰਦੀ ਵੱਲੋਂ ਵੱਖ-ਵੱਖ ਮੋਰਚਾ ਵੱਲੋਂ, ਦੋਨਾਂ ਮੋਰਚਾ ਵੱਲੋਂ ਕੀ ਅਗਲਾ ਐਕਸ਼ਨ ਕੀ ਹੋਊਗਾ ਜੀ?
ਅਗਲਾ ਐਕਸ਼ਨ ਇਸ ਤਰ੍ਹਾਂ, ਜਿਵੇਂ ਇਸ ਤਰ੍ਹਾਂ ਅਸੀਂ 2 ਘੰਟੇ ਦਾ ਪ੍ਰੋਗਰਾਮ ਦਿੱਤਾ ਹੈ, ਕਿਉਂਕਿ ਇਹਦੇ ਵਿੱਚ ਅਸੀਂ ਸਾਡੀਆਂ ਹੋਰ ਮੰਗਾਂ ਵੀ ਜੁੜੀਆਂ, ਜਿਵੇਂ DAP ਲੈ ਕੇ, ਯੂਰੀਆ ਨੂੰ ਲੈ ਕੇ, ਕਿਉਂਕਿ ਗਾਂਹ ਹਾੜੀ ਦਾ ਕਣਕ ਦਾ ਸੀਜ਼ਨ ਆਉਣ ਵਾਲਾ ਹੈ, ਹਜੇ ਆਲੂ ਦਾ ਮਟਰ ਦਾ ਸੀਜ਼ਨ ਚੱਲ ਰਿਹਾ ਤੇ ਡਾਈ ਨਹੀਂ ਮਿਲ ਰਹੀ ਲੋਕਾਂ ਨੂੰ। ਇਹਦੇ ਵਿੱਚ ਵੀ ਸਰਮਾਏਦਾਰੀ ਜਿਹੜੀ ਜਮ੍ਹਾਂਖੋਰੀ ਕਰਕੇ ਤੇ ਲੁੱਟਦੀ ਹੈ ਲੋਕਾਂ ਨੂੰ। ਜੇ 1300 ਦੀ ਬੋਰੀ ਹੈ, ਉਹਨੂੰ 1700 ਦੇ ਪਿੱਛੇ ਵੇਚਿਆ ਗਿਆ ਸੀ। ਤੇ ਨਾਲੇ ਉਹਦੇ ਵਿੱਚ ਜਿਹੜਾ ਨਾਲਾ ਰਹਿੰਦ ਖੂੰਹਦ ਦਿੰਦੇ ਆ, ਜਿਹੜੀ ਉਹਨਾਂ ਦੇ ਕੰਮ ਵੀ ਨਹੀਂ, ਉਹ ਰਹਿੰਦ ਖੂੰਹਦ ਦਿੱਤੀ ਜਾਂਦੀ ਹੈ। ਉਸ ਤੋਂ ਬਾਅਦ ਜੋ ਵੀ ਜਥੇਬੰਦੀਆਂ ਦਾ ਅਗਲਾ ਐਕਸ਼ਨ ਹੋਏਗਾ, ਕਿਉਂਕਿ ਸੀਜ਼ਨ ਦਾ ਟਾਈਮ ਹੈ ਝੋਨੇ ਦਾ, ਹਜੇ ਸਾਡੇ 15-20 ਦਿਨ ਬਾਕੀ ਹੈ। ਜੇਕਰ ਸਾਨੂੰ ਇਸ ਚੀਜ਼ ਦਾ, ਆਹ ਜਿਹੜੀ ਮੇਨ ਲਖੀਮਪੁਰ ਖੀਰੀ ਦੇ ਇਨਸਾਫ ਦਾ, ਡਾਈ ਯੂਰੀਏ ਦਾ, ਜੇ ਇਹਨਾਂ ਦਾ ਇਨਸਾਫ ਜਲਦ ਨਾ ਮਿਲਿਆ ਤੇ ਇਸ ਤੋਂ ਵੱਡਾ ਵੀ ਅਸੀਂ ਕੁਝ ਦਿਨਾਂ ਦੇ ਵਿੱਚ ਐਕਸ਼ਨ ਲਾਗੂ ਕਰ ਸਕਦੇ ਹਾਂ।
ਧੰਨਵਾਦ ਪ੍ਰਧਾਨ ਜੀ।
ਓਕੇ, ਵਾਹਿਗੁਰੂ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿਹੜੇ ਮਜ਼ਦੂਰ ਭਰਾ ਸਾਡੇ ਜਿਨ੍ਹਾਂ ਦੇ ਉੱਤੇ ਗੱਡੀ ਚੜ੍ਹਾਈ ਸੀ, ਉਹਨਾਂ ਦਾ ਇਨਸਾਫ ਚਾਹੀਦਾ ਸਾਨੂੰ, ਉਹਨਾਂ ਨੂੰ ਸਜ਼ਾ ਵੱਧ ਤੋਂ ਵੱਧ ਦੇਣੀ ਚਾਹੀਦੀ ਆ। ਇੱਕ ਸਾਡੇ ਕਰਜ਼ੇ ਮਾਫ ਹੋਣੇ ਚਾਹੀਦੇ ਆ ਕਿਸਾਨਾਂ ਦੇ, ਬਹੁਤ ਗਰੀਬ ਜਾਤ ਆ। ਇੱਕ ਜਿਹੜੀ ਪਰਾਲੀ ਨੂੰ ਅੱਗ ਨਹੀਂ ਲਾਉਣ ਦਿੰਦੇ, ਪਰਾਲੀ ਦਾ ਮਸਲਾ ਹੱਲ ਹੋਣਾ ਚਾਹੀਦਾ।
ਠੀਕ ਹੈ ਜੀ।
ਇਹ ਵੱਧ ਤੋਂ ਵੱਧ ਸਾਡਾ ਸਹੂਲਤ ਚਾਹੀਦੀ ਹੈ ਸਾਨੂੰ, ਤੇ ਉਹਨਾਂ ਤੇ ਵੱਧ ਤੋਂ ਵੱਧ ਪਰਚੇ ਹੋਣੇ ਚਾਹੀਦੇ ਆ।
ਠੀਕ ਹੈ।
ਹਾਂਜੀ।
ਕੀ ਨਾਂ ਕੀ ਮਾਤਾ ਜੀ ਤੁਹਾਡਾ?
ਗੁਰਮੀਤ ਕੌਰ।
ਪਿੰਡ ਕਿਹੜਾ ਜੀ?
ਮੁੱਧ ਬਸਤੀ।
ਜਿਹੜਾ ਅੱਜ ਧਰਨਾ ਲਾਇਆ ਗਿਆ, ਉਸ ਦੇ ਬਾਰੇ ਕੀ ਕਹਿਣਾ ਚਾਹੋਗੇ ਜੀ?
ਉਸ ਦੇ ਵਾਸਤੇ ਅਸੀਂ ਇਹਨਾਂ ਕਿਸਾਨਾਂ ਦਾ ਇਨਸਾਫ ਮੰਗਦੇ ਹਾਂ ਅਸੀਂ।
ਠੀਕ ਹੈ ਜੀ।
ਹਾਂ।
ਜਿਹੜੇ ਕਿਸਾਨ ਸ਼ਹੀਦ ਹੋਏ ਆ ਜੀ?
ਉਹਨਾਂ ਬਦਲੇ ਮੰਗਦੇ ਹਾਂ, ਉਹਨਾਂ ਨੂੰ ਸਜ਼ਾ ਹੋਣੀਆਂ ਚਾਹੀਦੀਆਂ ਵੱਧ ਤੋਂ ਵੱਧ। ਹਾਂਜੀ। ਇਹਦੀ ਖਰੀਦ ਦੇ ਬਾਰੇ ਕੋਈ ਨਹੀਂ ਗਾ, ਸਾਨੂੰ ਨਾ ਖਾਦ ਮਿਲਦੀ ਹੈ, ਨਾ ਝੋਨੇ ਦੀ ਖਰੀਦ ਕਿਸਾਨਾਂ ਦੀ ਹੁੰਦੀ ਆ ਅਗਾਂਹ। ਇਹ ਸਾਡੀ ਖਰੀਦ ਹੋਣੀ ਚਾਹੀਦੀ ਆ। ਹਾਂ, ਮੰਡੀਆਂ 'ਚ ਕਿਸਾਨ ਰੋਂਦਾ ਰਹਿੰਦਾ। ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਮੱਲਾਂਵਾਲਾ ਰੇਲਵੇ ਟਰੈਕ ਤੇ ਮੌਜੂਦ ਹੈਗਾ, ਮੇਰੇ ਨਾਲ ਇੱਕ ਹੋਰ ਕਿਸਾਨ ਆਗੂ ਹੈਗੇ ਆ। ਬਾਈ ਜੀ, ਕੀ ਨਾਂ ਜੀ ਆਪਣਾ ਜੀ?
ਮੇਰਾ ਨਾਮ ਜਗਤਾਰ ਸਿੰਘ ਜੱਲੇਵਾਲ, ਕਿਸਾਨ ਮਜ਼ਦੂਰ ਮੋਰਚਾ ਪੰਜਾਬ, ਉਹਦਾ ਮੈਂ ਜਨਰਲ ਸਕੱਤਰ ਹਾਂ।
ਠੀਕ ਹੈ ਜੀ। ਜਿਹੜਾ ਅੱਜ ਮੋਰਚਾ ਲੱਗਾ, ਇਸ ਦੇ ਬਾਰੇ ਕੀ ਕਹਿਣਾ ਚਾਹੋਗੇ ਜੀ?
ਇਹ ਤਾਂ ਜਿਹੜਾ ਸਾਡਾ ਬੜੇ ਚਿਰ ਤੋਂ ਟੈਣੀ ਮਿਸ਼ਰਾ ਤੇ ਉਹਦਾ ਬੇਟੇ ਦੇ ਖਿਲਾਫ ਉੱਥੇ ਜਾ ਕੇ ਵੀ ਰੋਸ ਮੁਜ਼ਾਹਰੇ ਕੀਤੇ ਅਸੀਂ, ਤੇ ਉਦੋਂ ਉਹ ਮੰਤਰੀ ਸੀ। ਚਲੋ ਹੁਣ ਲੋਕਾਂ ਨੇ ਉਹਨੂੰ ਸਜ਼ਾ ਦਿੱਤੀ, ਮੰਤਰੀ ਪੁਣੇ ਦੇ ਥੱਲੇ ਸੁੱਟਿਆ ਤੇ ਉਹਦੀ ਥਾਂ ਤੇ ਬਿੱਟੂ ਨੂੰ ਤੇ ਕੰਗਣਾ ਨੂੰ ਬੋਲਣ ਵਾਸਤੇ ਛੱਡਿਆ ਇਹਨਾਂ ਸਰਕਾਰਾਂ ਨੇ। ਅਸੀਂ ਬਿੱਟੂ ਨੂੰ ਵੀ ਇਹ ਬੇਨਤੀ ਕਰਨੇ ਵੀ ਤੂੰ ਆਪਦੀ ਜ਼ਬਾਨ ਨੂੰ ਲਗਾਮ ਦੇ, ਕਿਸਾਨ ਦਾ ਪੁੱਤ ਏਂ, ਤੇਰਾ ਦਾਦਾ ਮੁੱਖ ਮੰਤਰੀ ਰਿਹਾ, ਕੁਛ ਉਹਨੇ ਵੀ ਬੜਾ ਲੋਕਾਂ ਦਾ ਘਾਣ ਕੀਤਾ ਤੇ ਤੂੰ ਵੀ ਘਾਣ ਕਰਨਾ ਚਾਹੁੰਦਾ। ਇਸ ਕਰਕੇ ਇਹਨਾਂ ਨੀਤੀਆਂ ਤੋਂ ਵਾਪਸ ਆ ਜਾਵੋ ਤੇ ਕਿਸਾਨੀ ਨਾਲ ਜੁੜੋ, ਕਿਉਂਕਿ ਤੁਸੀਂ ਵੀ, ਤੁਹਾਡੇ ਕੋਲ ਵੀ ਜ਼ਮੀਨ ਹੈ, ਤੁਸੀਂ ਵੀ ਤਗੜੇ ਲਾਟੀ ਜੇ। ਇਸ ਕਰਕੇ ਜਿਹੜੀਆਂ ਹੁਣ ਪਿੰਡਾਂ ਦੇ ਵਿੱਚ ਇੱਧਰ ਸਮੱਸਿਆ ਆ ਰਹੀਆਂ ਨੇ, ਜਿਵੇਂ ਚੋਣਾਂ ਦੇ ਵਿੱਚ, ਚਾਹੇ ਬਲਾਕਾਂ ਦੇ ਵਿੱਚ, ਜਿਵੇਂ ਆਪਣੇ ਜੀਰਾ ਬਲਾਕ, ਮਹੂ ਬਲਾਕ, ਇਹਨਾਂ ਬਲਾਕਾਂ ਦੇ ਵਿੱਚ ਇਹੋ ਜਿਹੀ ਧੁੰਦਲੀ ਹੋ ਰਹੀ ਏ ਕਿ ਸਰਕਾਰ, ਜੋ ਕਾਂਗਰਸ ਸਰਕਾਰ ਨੇ ਰੀਤ ਚਲਾਈ ਸੀ, ਉਸੇ ਰੀਤ ਨੂੰ ਅੱਗੇ ਤੋਰਦੇ ਹੋਏ ਚੰਗੇ ਚੰਗੇ ਕਿਸਾਨਾਂ ਸਰਦਾਰਾਂ ਦੀਆਂ ਪੱਗਾਂ ਗੁੰਡੇ ਅਨਸਰ ਲਾਹ ਕੇ ਲਈ ਜਾਂਦੇ ਨੇ। ਬੜੀ ਸ਼ਰਮ ਵਾਲੀ ਗੱਲ ਏ ਤੇ ਸਰਪੰਚੀ ਕੋਈ ਚੀਜ਼ ਨਹੀਂ ਹੁੰਦੀ ਪਿੰਡ ਦੀ। ਅਸੀਂ ਕਿਸਾਨ ਨੂੰ ਬੇਨਤੀ ਕਰਨੇ ਕਿਸਾਨ ਆਗੂਆਂ ਨੂੰ ਵੀ, ਵੀ ਜਿਹੜੇ ਕਿਸਾਨ ਆਗੂ ਵੀ ਇੱਧਰ ਰੁਝਾਨ ਜ਼ਿਆਦਾ ਰੱਖਦੇ ਨਾ ਰੱਖਣ। ਹੁਣ ਘੋੜੇ ਤੇ ਚੜ੍ਹ ਕੇ ਤੇ ਥੱਲੇ ਖੋਤੇ ਵਾਲਾ ਕੰਮ ਬਣ ਜਾਂਦਾ, ਇਹ ਕੰਮ ਨਾ ਕਰਨ। ਮੈਂ ਤਾਂ ਸਪਸ਼ਟ ਕਰਨਾ, ਕਿਉਂਕਿ ਸਾਡੇ ਕਿਸਾਨ ਕਈ ਇਲੈਕਸ਼ਨ ਵੀ ਲੜਨ ਡਏ ਨੇ। ਮੈਂ ਉਹਨਾਂ ਨੂੰ ਵੀ ਬੇਨਤੀ ਕੀਤੀ ਸੀ, ਫੋਨ ਵੀ ਕੀਤੇ ਨੇ ਵੀ ਤੁਸੀਂ ਇਹਨਾਂ ਚੱਕਰਾਂ 'ਚ ਨਾ ਪਾਓ, ਕਿਸਾਨੀ ਬਚਾਈਏ। ਜੇ ਆਪਾਂ ਪਰਿਵਾਰ ਬਚਾ ਲਿਆ, ਕਿਸਾਨੀ ਬਣ ਗਈ। ਉੱਤੋਂ ਝੋਨੇ ਦਾ ਸੀਜ਼ਨ ਹੈ, ਸਰਕਾਰ ਨੇ ਕੋਈ ਮੰਡੀਆਂ ਦਾ ਪ੍ਰਬੰਧ ਨਹੀਂ ਕੀਤਾ। ਜਿਵੇਂ ਡਾਈ ਖਾਦ ਭੇਜੀ ਜਾਂਦੇ ਨੇ ਦੁਕਾਨਾਂ ਤੇ। ਹੁਣੇ ਤੁਸੀਂ ਮੱਲਾਂ ਦੇ ਵਿੱਚ ਚਲੇ ਜਾਓ, ਕਿਸੇ ਕੋਲ ਚਲੇ ਜਾਓ, 200 ਰੁਪਈਆ 300 ਬੋਰੀ ਮਗਰ ਵਾਧੂ ਤੁਹਾਨੂੰ ਖਾਦ ਵਾਧੂ ਮਿਲਦੀ ਏ, ਜਾਂ ਨਾਲ ਸਮਾਨ ਲਵੋ 200-300 ਦਾ, ਉਹ ਗੱਲ ਉੱਥੇ ਹੀ ਜਾਂਦੀ ਏ। ਇਸ ਕਰਕੇ ਸਰਕਾਰ ਨੂੰ ਚਾਹੀਦਾ ਟ੍ਰੇਨਾਂ ਭਰ ਭਰ ਕੇ ਖਾਦ ਲਿਆਵੇ, ਜਿਵੇਂ ਨਕਲੀ ਖਾਦ ਫੜੀ ਗਈ ਏ ਉਹਨੂੰ ਵਾਪਸ ਕੀਤਾ ਜਾਵੇ, ਸਾਨੂੰ ਅਸਲੀ ਖਾਦ ਦਿੱਤੀ ਜਾਵੇ, ਸਾਡੇ ਕਿਸਾਨਾਂ ਦਾ ਭਲਾ ਹੋ ਜੇ, ਕਿਉਂਕਿ ਕਿਸਾਨੀ ਤਾਂ ਅੱਗੇ ਹੀ ਮਾਰੀ ਗਈ।
ਪ੍ਰਧਾਨ ਜੀ, ਅੱਜ ਜਿਹੜਾ ਮੋਰਚਾ ਲੱਗਾ ਹੋਇਆ ਇੱਥੇ ਕਰੀਬ 2-3 ਘੰਟੇ ਦਾ ਜਿਹੜਾ ਰੇਲ ਰੋਕੂ ਅੰਦੋਲਨ ਹੈਗਾ, ਪੂਰੇ ਦੇਸ਼ ਭਰ ਦੇ ਅੰਦੋਲਨ ਚੱਲ ਰਿਹਾ, ਵੱਖ-ਵੱਖ ਪਲੇਟਫਾਰਮ ਤੇ ਚੱਲ ਰਿਹਾ ਹੈਗਾ, ਵੱਖ-ਵੱਖ ਕਿਸਾਨ ਜਥੇਬੰਦੀਆਂ ਦੁਆਰਾ ਚੱਲ ਰਿਹਾ ਹੈਗਾ, ਤੁਸੀਂ ਇਸ ਬਾਰੇ ਕੀ ਕਹਿਣਾ ਚਾਹੋਗੇ?
ਵੇਖੋ ਜੀ, ਇਹ ਮੁੱਦੇ ਤਾਂ ਕਈ ਨੇ, ਪੁਰਾਣੇ ਹੀ ਮੁੱਦੇ ਨੇ, ਅੱਜ ਦੇ ਕੋਈ ਨਵਾਂ ਮੁੱਦਾ ਨਹੀਂਗਾ, ਪੁਰਾਣੀਆਂ ਹੀ ਸਾਡੀਆਂ ਮੰਗਾਂ ਨੇ। ਹੁਣ ਵੀ ਜਿਹੜਾ ਆਪਣਾ ਟੈਣੀ ਮਿਸ਼ਰਾ ਦਾ ਬੇਟਾ ਨੇ ਗੱਡੀ ਚੜ੍ਹਾ ਕੇ ਕਿਸਾਨਾਂ ਨੂੰ ਕੁਚਲਿਆ ਸੀ, ਇੱਕ ਪੱਤਰਕਾਰ ਦੀ ਵੀ ਮੌਤ ਹੋਈ ਸੀ, ਉਹਨਾਂ ਨੂੰ ਵੀ ਹੁਣ ਸਨਮਾਨਿਤ ਕੀਤਾ ਜਾ ਰਿਹਾ, ਕੀਤਾ ਇਹਨਾਂ ਨੇ। ਉਹਦੇ ਖਿਲਾਫ ਵੀ ਸਾਡੀ ਵੱਡੀ ਮੁਹਿੰਮ ਆ, ਅਸੀਂ ਲੜ ਰਹੇ ਹਾਂ, ਲੜਾਂਗੇ ਵੀ ਗਾਂਹ ਵੀ, ਅੱਗੇ ਤੋਂ ਵੀ। ਹੋਰ ਸਾਡੀਆਂ ਮੁਸ਼ਕਲਾਂ ਜਿਵੇਂ ਡੀਏਪੀ ਦੀ ਮੁਸ਼ਕਲ ਆ, ਝੋਨੇ ਦੀ ਖਰੀਦ ਬਦਲੇ ਉਹ ਅਜੇ ਤੱਕ 10/1 ਨੂੰ ਅੱਗੇ ਬੋਲੀ ਸਟਾਰਟ ਹੋ ਜਾਂਦੀ ਸੀ ਤੇ ਝੋਨਾ ਇੰਸਪੈਕਟਰ ਉਦੋਂ ਪਹਿਲਾਂ ਹੀ ਪਹਿਲੀ ਤਰੀਕ ਤੋਂ ਪਹਿਲਾਂ ਪਹਿਲਾਂ ਸਾਫ਼ ਸਫਾਈਆਂ ਹੋ ਜਾਂਦੀਆਂ ਸੀ ਮੰਡੀ 'ਚ, ਪਾਣੀ ਦੇ ਪ੍ਰਬੰਧ, ਲਾਈਟ ਦਾ ਪ੍ਰਬੰਧ, ਇੰਸਪੈਕਟਰ ਪਹਿਲਾਂ ਹੀ ਗੇੜੇ ਮਾਰਨੇ ਸ਼ੁਰੂ ਕਰ ਦਿੰਦੇ ਸੀ। ਅੱਜ 3 ਤਰੀਕ ਹੋ ਗਈ ਆ ਜੀ, ਅਜੇ ਤੱਕ ਕੋਈ ਬੰਦਾ ਇਹਨਾਂ ਦਾ ਅਧਿਕਾਰੀ, ਸਰਕਾਰ ਦਾ ਕੋਈ ਨੁਮਾਇੰਦਾ ਨਹੀਂ ਪਹੁੰਚਿਆ। ਸਰਕਾਰ ਦੀਆਂ ਬਹੁਤ ਜ਼ਿਆਦੀਆਂ ਨੀਤੀਆਂ ਮਾੜੀਆਂ ਨੇ। ਇਹ ਜਿਹੜੀ ਸਰਕਾਰ ਭਗਵੰਤ ਮਾਨ ਸਰਕਾਰ ਏ, ਇਹ ਸਾਰੀਆਂ ਸਰਕਾਰਾਂ ਨਾਲੋਂ ਨਿਕੰਮੀ ਸਰਕਾਰ ਨਿਕਲੀ ਆ ਬਿਲਕੁਲ। ਜਿਹੜਾ ਬਦਲਾਅ ਲੋਕ ਭਾਲਦੇ, ਇਹੋ ਜਿਹਾ ਬਦਲਾਅ ਲੋਕਾਂ ਨੂੰ ਮਿਲਿਆ ਹੈ ਜਿਹੜਾ ਲੋਕ ਯਾਦ ਰੱਖਣਗੇ। ਸਰਕਾਰ ਅੱਗੇ ਸਰਕਾਰ ਸੈਂਟਰ ਸਰਕਾਰ ਦੀ ਨੀਤੀ ਮਾੜੀ ਸੀ, ਪਰ ਹੁਣ ਪੰਜਾਬ ਸਰਕਾਰ ਦੀ ਵੀ ਬਹੁਤ ਜ਼ਿਆਦਾ ਕਿਸਾਨਾਂ ਦੇ ਵਿਰੁੱਧ ਨੀਤੀ ਜਿਹੜੀ ਮਾੜੀ ਆ ਜੀ।
ਪ੍ਰਧਾਨ ਜੀ, ਮੈਂ ਤੁਹਾਡੇ ਨਾਲ ਗੱਲ ਕਰਨਾ ਚਾਹੂੰਗਾ। ਮੇਰੇ ਖਿਆਲ ਵਿੱਚ ਆਮ ਆਦਮੀ ਪਾਰਟੀ ਨੇ ਜਿਹੜਾ ਨਾਅਰਾ ਲਾਇਆ ਸੀਗਾ ਸਿਹਤ ਤੇ ਸਿੱਖਿਆ ਨੂੰ ਲੈ ਕੇ ਜਾਂ ਭ੍ਰਿਸ਼ਟਾਚਾਰ ਮੁਕਤ, ਮੇਰੇ ਖਿਆਲ 'ਚ ਇਹ ਆਪਸ ਵਿੱਚ ਉਲਝ ਕੇ ਰਹਿ ਗਏ ਆ ਜਾਂ ਚੋਣਾਂ ਨੂੰ ਜਿਹੜਾ ਚੋਣ ਦਾ ਆਪਦਾ ਇਹਨਾਂ ਦਾ ਜਿਹੜਾ ਸਾਰਾ ਹੈਗਾ ਵਰਗ ਜਿਹੜਾ ਉਹ ਉਲਝ ਕੇ ਰਹਿ ਗਿਆ ਜੀ।
ਬਿਲਕੁਲ ਜੀ, ਉਹ ਵੇਖ ਲਓ ਤੁਸੀਂ ਵੀ ਜੇ ਕੋਈ ਚੰਗੇ ਕੰਮ ਕਰਦੇ ਹੁਣ ਤੁਸੀਂ ਦੇਖ ਲਓ ਅੱਗੇ 90 ਕਿੰਨੀਆਂ ਸੀਟਾਂ ਅੱਗੇ ਇਹਨਾਂ ਨੂੰ ਦਿੱਤੀਆਂ ਨੇ, 92।
92 ਵਿਧਾਇਕ ਸੀ।
ਤੇ ਹੁਣ ਤੁਸੀਂ ਵੇਖੋ 4 ਸੀਟਾਂ ਨਾ ਮੌਜੂਦਾ ਸਰਕਾਰ ਦੇ ਵਿੱਚ ਹੁੰਦਿਆਂ ਇਹਨਾਂ ਨੂੰ 4 ਸੀਟਾਂ ਮਿਲੀਆਂ ਨੇ, ਤੇ ਗਾਂਹ ਤਾਂ ਜਿਹੜਾ ਹੁਣ ਆਉਣ ਵਾਲਾ ਇਲੈਕਸ਼ਨ ਹੋਊਗਾ, ਗਾਂਹ ਤਾਂ ਲੋਕੀ ਨਾਂ ਲੈਣਾ ਵੀ ਭੁੱਲ ਜਾਣਗੇ ਇਹਨਾਂ ਦਾ, ਵੀ ਨਾਂ ਵੀ ਆਮ ਆਦਮੀ ਦਾ ਕਿਤੇ ਲਿਆ ਜਾਂਦਾ ਹੈ। ਬਹੁਤ ਜ਼ਿਆਦਾ ਇਹਨਾਂ ਨੇ ਲੋਕਾਂ ਦਾ ਘਾਣ ਕੀਤਾ। ਹੁਣ ਆਹ ਵੇਖ ਲਓ, ਸਰਕਾਰਾਂ ਕਾਂਗਰਸ ਸਰਕਾਰ ਕਰਦੀ ਰਹੀ, ਅਕਾਲੀ ਦਲ ਕਰਦਾ ਰਿਹਾ, ਇਸ ਕਰਕੇ ਬਦਲਾਅ ਲੋਕਾਂ ਨੇ ਇਸ ਚੀਜ਼ ਬਦਲਾਅ ਚਾਹਿਆ ਵੀ ਬਦਲਾਅ ਆਵੇ। ਇਹਨਾਂ ਨੇ ਕੀ ਕੁਛ ਕੀਤਾ, ਜੀਰੇ ਦੇ ਵਿੱਚ ਕੀ ਕੁਛ ਹੋਇਆ, ਫਿਰੋਜ਼ਪੁਰ ਦੇ ਵਿੱਚ ਗੋਲੀ ਚੱਲੀ, ਹੋਰ ਗੁਰਦਾਸਪੁਰ ਦੇ ਵਿੱਚ ਬਹੁਤ ਕੁਛ ਹੋਇਆ, ਬਹੁਤ ਕਾਂਡ, ਬਹੁਤ ਜ਼ਿਆਦੀ ਇਹਨਾਂ ਨੇ ਆਪ ਇਹਦੀ ਉਲਝਣਾ ਹੀ ਆ ਜੀ, ਕਿਸੇ ਨੇ ਕਿਸੇ ਦਾ ਨੂੰ ਭੱਜ ਜਾਣਾ, ਕਿਸੇ ਉਹ ਮਨ ਜਾਇਆ ਤੀਲਾ ਤੀਲਾ ਝਾੜੂ ਹੋ ਜਾਣਾ। ਇਹ ਤੁਸੀਂ ਆਉਣ ਵਾਲੇ ਸਮੇਂ 'ਚ ਵੇਖਿਆ ਜੀ, ਬਿਲਕੁਲ ਜਿਹੜਾ ਇਹਨਾਂ ਦਾ ਕੱਖ ਨਹੀਂ ਰਹਿਣਾ। ਜੇ ਇਹਨਾਂ ਕਿਸਾਨਾਂ ਦਾ ਨਹੀਂ ਸੋਚਿਆ ਤੇ ਇਹਨਾਂ ਦਾ ਵੀ ਕੁਛ ਨਹੀਂ ਰਹਿਣਾ।
ਇਹ ਆ ਜੀ, ਇਹ ਗੱਲਾਂ ਨੀਤੀ ਬਹੁਤ ਮਾੜੀ।
ਧੰਨਵਾਦ ਪ੍ਰਧਾਨ ਜੀ।
ਖਾਲਸਾ ਫਤਿਹ ਜੀ।
ਇਹ ਸੀ ਸਾਡੀ ਅੱਜ ਦੀ ਗੱਲਬਾਤ ਹੈ, ਜਿਹੜੀ ਕਿ ਅਸੀਂ ਮੱਲਾਂ ਵਾਲਾ ਰੇਲਵੇ ਸਟੇਸ਼ਨ ਤੁਸੀਂ ਵਿਖਾਇਆ ਕਿ ਜਿਹੜਾ ਅੱਜ ਵੱਡਾ ਮੋਰਚਾ 2 ਘੰਟੇ ਦਾ ਰੇਲ ਰੋਕੋ ਅੰਦੋਲਨ ਜਿਹੜਾ ਕੀਤਾ ਗਿਆ ਵੱਖ-ਵੱਖ ਕਿਸਾਨ ਜਥੇਬੰਦੀਆਂ ਦੁਆਰਾ। ਔਰ ਤੁਸੀਂ ਗੱਲਬਾਤ ਸੁਣੀ ਹੈ, ਸਾਰੀ ਵੀਡੀਓਜ਼ ਦੇਖੀਆਂ ਗਈਆਂ। ਅਸੀਂ ਉਮੀਦ ਕਰਦੇ ਹਾਂ ਕਿ ਸਾਡੀ ਇਹ ਵੀਡੀਓ ਤੁਹਾਨੂੰ ਜ਼ਰੂਰ ਪਸੰਦ ਆਊਗੀ। ਜਿਹੜਾ ਸਾਡਾ ਚੈਨਲ ਹੈਗਾ Sadi Dharti Sade Lok, ਉਸ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ, ਸ਼ੇਅਰ, ਲਾਈਕ ਕਰਨਾ। ਜਿਹੜੀ ਸਾਡੀ ਵੀਡੀਓ ਉਸ ਤੇ ਜ਼ਰੂਰ ਕਮੈਂਟ ਕਰਨਾ। ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।